ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਬੀਬੀਆਂ ਬਸ ਵੇਟ ਕਰਦੀਆਂ ਹੁੰਦੀਆਂ ਕ੍ਰਿਸਮਸ ਦੇ ਦਿਨ ਬੀਤ ਜਾਣ ਤੇ ਸੇਲਾਂ ਲੱਗ ਜਾਣ ਤੇ ਸਮਾਨ ਖਰੀਦੀਏ, ਕਿਉਂਕਿ ਅੱਧੇ ਰੇਟ 'ਤੇ ਸਮਾਨ ਵਿਕਦਾ। ਜਿਹੜੇ ਵੱਡੇ ਸਟੋਰ ਹੈਗੇ ਵੀ ਯੂਰਪ ਦੇ, ਕਿਸੇ ਵੀ ਤੁਸੀਂ ਦੇਸ਼ 'ਚ ਚਲੇ ਜਾਓ, ਉਹਨਾਂ ਨੇ ਕ੍ਰਿਸਮਸ ਤੋਂ ਪਹਿਲਾਂ ਪਹਿਲਾਂ ਕਮਾਈ ਕਰ ਲੈਣੀ ਹੁੰਦੀ ਹੈ। ਬਸ ਜਦੋਂ 25 ਦਸੰਬਰ ਬੀਤਦੀ ਹੈ, ਉਸ ਤੋਂ ਬਾਅਦ ਸੇਲਾਂ ਹੋ ਜਾਂਦੀਆਂ ਸ਼ੁਰੂ। ਆਦਮੀ ਤੇ ਕੋਈ ਕੋਈ ਨਜ਼ਰ ਆਉਂਦਾ ਸਟੋਰਾਂ ਵਿੱਚ ਤੇ ਬੀਬੀਆਂ ਤੇ ਪੂਰਾ ਜਥਾ ਲੈ ਕੇ ਪਹੁੰਚੀਆਂ ਹੁੰਦੀਆਂ। ਖਾਸ ਕਰਕੇ ਜਿੱਥੇ ਪਰਸ ਵਿਕਦੇ ਹੋਣ, ਕੋਸਮੈਟਿਕ ਦਾ ਸਮਾਨ ਵਿਕਦਾ ਹੋਵੇ, ਕੱਪੜੇ ਵਿਕਦੇ ਹੋਣ, ਉਹ ਤੇ ਡਿਪਾਰਟਮੈਂਟ ਪੂਰੀ ਤਰ੍ਹਾਂ ਭਰਿਆ ਹੁੰਦਾ ਜੀ। ਤੇ ਕਾਊਂਟਰ 'ਤੇ ਇੰਨਾ ਰਸ਼ ਹੁੰਦਾ, ਜਿੱਥੇ ਪੈਸੇ ਦੇਣੇ ਹੁੰਦੇ ਨਾ, ਉੱਥੇ ਵੀ ਬੜੀ ਲੰਬੀ ਕਿਊ ਲੱਗੀ ਹੁੰਦੀ ਹੈ, ਟਾਈਮ ਲੱਗਦਾ। ਸਟੋਰਾਂ ਦੀ ਇੱਕੋ ਹੀ ਮੌਜ ਹੁੰਦੀ ਹੈ ਵੀ ਤੁਹਾਡੇ ਕੋਲ ਖੁੱਲ੍ਹਾ ਟਾਈਮ ਹੈ, ਬੜੇ ਪਿਆਰ ਨਾਲ ਚੀਜ਼ ਚੈੱਕ ਕਰੋ, ਵੇਖੋ। ਅਗਰ ਤੁਸੀਂ ਘਰ ਲੈ ਵੀ ਆਏ ਹੋ ਚੀਜ਼ ਤੇ ਤੁਹਾਨੂੰ ਨਹੀਂ ਪਸੰਦ ਆਈ, ਤੇ ਤੁਹਾਡੀ ਚੀਜ਼ ਉਹ ਵਾਪਸ ਹੋ ਜਾਣੀ ਹੁੰਦੀ ਹੈ। ਇੰਡੀਆ ਤਾਂ ਹੈ ਨਹੀਂ। ਇੰਡੀਆ 'ਚ ਇੱਕ ਵਾਰੀ ਤੁਸੀਂ ਦੁਕਾਨ ਤੋਂ ਚੀਜ਼ ਖਰੀਦ ਲਈ ਤੇ ਫਿਰ ਵਾਪਸ ਕਰਨੀ ਦੋਸਤੋ ਬਹੁਤ ਮੁਸ਼ਕਲ ਹੈ ਉੱਥੇ, ਭਾਵੇਂ ਕੋਈ ਸਮਾਨ ਹੋਵੇ, ਕਿਉਂਕਿ ਦੁਕਾਨਦਾਰ ਨੇ ਬੜੇ ਤਰੀਕੇ ਨਾਲ ਤੇ ਗਾਹਕ ਨੂੰ ਫਸਾਇਆ ਹੁੰਦਾ। ਬੜੀ ਮੁਸ਼ਕਲ ਗਾਹਕ ਨੂੰ ਚੀਜ਼ ਪਸੰਦ ਆਉਂਦੀ ਹੈ ਤੇ ਜਦੋਂ ਦੁਕਾਨਦਾਰ ਦੀ ਜੇਬ 'ਚ ਇੱਕ ਵਾਰੀ ਪੈਸੇ ਆ ਜਾਣ ਤੇ ਵਾਪਸ ਦੇਣੇ ਬੜੀ ਮੁਸ਼ਕਲ ਹੋ ਜਾਂਦੀ ਹੈ। ਲੇਕਿਨ ਯੂਰਪ 'ਚ ਤੁਸੀਂ ਅਗਰ ਕੋਈ ਵੀ ਚੀਜ਼ ਖਰੀਦਦੇ ਹੋ ਨਾ, ਤੇ ਤੁਹਾਨੂੰ ਉਹਦੀ ਰਸੀਦ ਮਿਲਦੀ ਹੈ। ਉਹਦੇ ਉੱਤੇ ਲਿਖਿਆ ਹੁੰਦਾ ਹੈ ਕਿ ਤੁਸੀਂ 28 ਦਿਨਾਂ ਦੇ ਵਿੱਚ ਇਹ ਚੀਜ਼ ਵਾਪਸ ਕਰ ਸਕਦੇ ਹੋ। ਇਸ ਕਰਕੇ ਤੁਸੀਂ ਘਰ ਜਾਓ, ਬੜੇ ਪਿਆਰ ਨਾਲ ਸੋਚੋ। ਤੁਹਾਡਾ ਅਗਰ ਨਹੀਂ ਮੂਡ ਬਣਦਾ ਤੇ ਪੈਕਿੰਗ ਬੰਦ ਰਹਿਣ ਦਿਓ ਤੇ ਤੁਸੀਂ ਆ ਕੇ ਸਮਾਨ ਵਾਪਸ ਕਰ ਸਕਦੇ ਹੋ ਤੇ ਤੁਹਾਨੂੰ ਪੂਰੇ ਪੈਸੇ ਵਾਪਸ ਮਿਲ ਜਾਣਗੇ, ਨਾਲ ਤੁਹਾਨੂੰ thank you ਵੀ ਕਹਿਣਗੇ। ਇਹ ਯੂਰਪ ਦਾ ਫਾਇਦਾ ਹੈਗਾ ਇੱਥੇ ਰਹਿਣ ਦਾ, ਬੜੀ ਰਿਸਪੈਕਟ ਨਾਲ ਬੋਲਦੇ ਵੇ। ਸਾਡੇ ਇੰਡੀਆ ਦੇ ਜੇ ਕਿਤੇ ਵਾਪਸ ਕਰਨ ਚਾਹੀਦੇ, ਕਹਿਣਗੇ, ਬੀਬੀ ਤੈਨੂੰ ਪਹਿਲਾਂ ਨਹੀਂ ਸੀ ਪਤਾ, ਤੂੰ ਪਹਿਲਾਂ ਸੋਚ ਸਮਝ ਕੇ ਚੀਜ਼ ਲੈਣੀ ਸੀ, ਹੁਣ ਤੂੰ ਵਾਪਸ ਕਰਨ ਆ ਗਈ ਹੈ, ਸਵੇਰੇ ਸਵੇਰੇ ਬੋਹਣੀ ਦਾ ਟਾਈਮ ਹੈਗਾ। ਇੱਥੇ ਉਹ ਚੀਜ਼ ਨਹੀਂ ਹੈਗੀ। ਤੁਸੀਂ ਸਵੇਰੇ ਜਾਓ, ਸ਼ਾਮੀ ਜਾਓ, ਯਾਨੀ ਕਿ ਦੁਕਾਨ ਖੁੱਲ੍ਹਣ ਦਾ ਜਦੋਂ ਟਾਈਮ ਸਟੋਰ ਖੁੱਲ੍ਹਣ ਦਾ, ਤੁਸੀਂ ਚੀਜ਼ ਵਾਪਸ ਕਰ ਸਕਦੇ ਹੋ, ਚੀਜ਼ ਬਦਲਾ ਸਕਦੇ ਹੋ। ਇਹ ਫਾਇਦਾ ਹੈਗਾ। ਫਿਰ ਚੀਜ਼ ਤੁਹਾਨੂੰ ਇੱਥੇ ਪਿਓਰ ਮਿਲਣੀ ਹੈ, ਹੇਰਾ ਫੇਰੀ ਕੋਈ ਨਹੀਂ। ਭਾਵੇਂ ਕੋਈ ਵੱਡਾ ਜਾਵੇ, ਭਾਵੇਂ ਬੱਚਾ ਜਾਵੇ, ਜੋ ਪ੍ਰਾਈਜ਼ ਲਿਖੀ ਹੈ ਉਹ ਚਾਰਜ ਕਰਨੀ ਹੈ। ਲੇਕਿਨ ਸੇਲਾਂ ਦੇ ਵਿੱਚ ਇੱਕ ਫਾਇਦਾ ਹੁੰਦਾ, ਚੀਜ਼ ਥੋੜ੍ਹੀ ਸਸਤੀ ਮਿਲ ਜਾਂਦੀ ਤੇ ਬੀਬੀਆਂ ਲੱਗੀਆਂ ਹੁੰਦੀਆਂ ਮੌਜਾਂ। ਉਹ ਭਾਵੇਂ ਘਰ ਆਟਾ ਦਾਲ ਭਾਵੇਂ ਮੁੱਕਿਆ ਹੋਵੇ, ਮੇਕਅਪ ਦਾ ਸਮਾਨ ਪੂਰਾ ਯਾਦ ਹੁੰਦਾ ਜਾਂ ਆਪਣੇ ਕੱਪੜੇ ਵਗੈਰਾ ਸਭ ਯਾਦ ਹੁੰਦੇ, ਕਿਹੜੀ ਚੀਜ਼ ਖਰੀਦਣੀ ਹੈ, ਕਿਹੜੀ ਚੀਜ਼ ਦੀ ਜ਼ਰੂਰਤ ਹੈਗੀ। ਕਈ ਵਾਰੀ ਤਾਂ ਇਹੋ ਜਿਹੇ ਵੇਖੀਦਾ ਵੀ ਉਹਨਾਂ ਕੋਲ ਇੰਨਾ ਕੁ ਸਮਾਨ ਲੈ ਲੈਂਦੇ ਵੇ, ਉਹ ਬੈਗ ਚੁੱਕਣਾ ਵੀ ਹੈਵੀ ਹੋ ਜਾਂਦਾ ਹੈਗਾ।
ਲਾਲਚ ਆ ਜਾਂਦਾ ਅਤੇ ਦੁਕਾਨਦਾਰ ਸੇਲ ਇਸ ਕਰਕੇ ਲਾਉਂਦੇ ਵੇ, ਸਸਤੀ ਚੀਜ਼ ਵੇਖ ਕੇ ਹਰ ਕੋਈ ਬੰਦਾ ਪੈ ਜਾਂਦਾ, ਚਲੋ ਲੈ ਲਓ ਜੀ, ਕੋਈ ਨਹੀਂ। ਕੁਝ ਦੇ ਘਰ ਜਾ ਕੇ ਮੂਡ ਬਦਲ ਜਾਂਦਾ, ਕਈ ਕਹਿੰਦੇ ਚਲੋ ਚੀਜ਼ ਲੈ ਲਈ, ਹੁਣ ਵਾਪਸ ਕੀ ਕਰਨ ਜਾਣਾ, ਯੂਜ਼ ਕਰ ਲੈਂਦੇ ਹਾਂ। ਇਹ ਤੁਸੀਂ ਵੇਖ ਲਓ ਕਿੰਨਾ ਰਸ਼ ਹੈਗਾ। ਕਿਸੇ ਵੀ ਤੁਸੀਂ ਵੱਡੇ ਡਿਪਾਰਟਮੈਂਟ ਸਟੋਰ ਚਲੇ ਜਾਓ, ਉੱਥੇ ਤੁਹਾਨੂੰ ਬੀਬੀਆਂ ਨਜ਼ਰ ਆਉਣਗੀਆਂ। ਆਦਮੀ ਭੁੱਲੇ ਭੁਲੇਖੇ ਭਾਵੇਂ ਇੱਕ ਦੋ ਨਜ਼ਰ ਆ ਜਾਣ, ਨਹੀਂ ਤੇ ਉੱਥੇ ਬੀਬੀਆਂ ਹੁੰਦੀਆਂ। ਤੁਸੀਂ ਵੀ ਇਹ ਨੋਟ ਕੀਤਾ ਹੀ ਹੋਣਾ। ਬਾਕੀ ਦੋਸਤੋ, ਸੋਚ ਸਮਝ ਕੇ ਪੈਸੇ ਖਰਚ ਕਰਿਆ ਕਰੋ। ਪੈਸੇ ਕਮਾਉਣੇ ਬੜੇ ਔਖੇ ਵੇ ਅਤੇ ਉਜਾੜਨੇ ਬੜੇ ਸੌਖੇ ਹੈਗੇ ਜੀ। ਇਸ ਕਰਕੇ ਪੈਸੇ ਰਿਸਪੈਕਟ ਕਰਿਆ ਕਰੋ। Thank you very much ਤੁਹਾਡਾ ਸਭ ਦਾ, ਵੀਡੀਓ ਦੇਖਣ ਵਾਲਿਆਂ ਦਾ। ਖਿਆਲ ਹੈਗਾ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। Thank you.